ਪੰਜਾਬ ਦੇ ਜਿਹੜੀਆਂ ਨੇ ਪਿੰਡਾਂ ਦੀਆਂ ਰਜਿਸਟਰੀਆਂ ਜਿਹੜੀਆਂ ਬੰਦ ਹੋ ਗਈਆਂ ਨੇ।
ਜਿਹੜਾ ਐਨਓਸੀਜ਼ ਦਾ ਇਸ਼ੂ ਸੀਗਾ, ਉਹ ਪਹਿਲਾਂ ਅਸੀਂ ਇੱਕ ਪੋਰਟਲ ਬਣਾਇਆ ਸੀਗਾ ਜਿਹਦੇ 'ਚ ਬੰਦਾ ਆਪਦੇ ਡਾਕੂਮੈਂਟਸ ਉਹ ਅਪਲੋਡ ਕਰੇ ਤੇ ਵਿਦਇਨ 21 ਡੇਜ਼ ਹੈ ਜਿਹੜਾ ਉਹਦਾ ਐਨਓਸੀ ਇਸ਼ੂ ਹੋ ਜਾਣਾ ਤੇ ਰਜਿਸਟਰੀ ਹੋ ਜਾਣੀ ਹੈ। ਫਿਰ ਅਸੀਂ ਤਕਰੀਬਨ 5800 ਦੇ ਪਿੰਡ ਦੇ ਕਰੀਬ ਪਿੰਡ ਨੇ ਜਿਹੜੇ, ਅਸੀਂ ਉਹਨਾਂ ਨੂੰ ਐਨਓਸੀ ਤੋਂ ਐਗਜ਼ੈਂਪਟ ਕਰਤਾ ਸੀਗਾ। ਹੁਣ ਕੋਈ ਜੇ ਏਰੀਆ ਇਹੋ ਜਿਹਾ ਹੈਗਾ ਕਿ ਜਿੱਥੇ ਕੋਈ ਕੋਲੋਨਾਈਜੇਸ਼ਨ ਹੋਈ ਹੈ ਜਾਂ ਹੋ ਰਹੀ ਹੈ ਜਾਂ ਹੋਣ ਦੇ ਚਾਂਸਸ ਨੇ, ਸਿਰਫ ਉੱਥੇ ਐਨਓਸੀ ਦਾ ਜਾਂ ਰਜਿਸਟਰੀ ਦਾ ਇਸ਼ੂ ਹੈ। ਪਰ ਜੇ ਕੋਈ ਇਸ ਤਰ੍ਹਾਂ ਦਾ ਇਸ਼ੂ ਹੈ ਤੇ ਡੈਫੀਨੇਟਲੀ ਮੈਂ ਜਿਹੜੇ ਮੇਰੇ ਕੰਸਰਨਡ ਮਿਨਿਸਟਰ ਕਲੀਗਸ ਹੈਗੇ, ਮੈਂ ਉਹਨਾਂ ਨਾਲ ਟੇਕ ਅਪ ਕਰਕੇ ਉਹਨੂੰ ਜਲਦੀ ਕਰਾ ਦਾਂ।
ਸੁਖਬੀਰ ਸਿੰਘ ਬਾਦਲ ਦਾ ਅੱਜ ਦਾ ਬਿਆਨ ਹੈਗਾ ਕਿ ਝੂਠੇ ਪਰਚੇ ਦਰਜ ਕਰਕੇ ਮੁੱਖ ਮੰਤਰੀ ਸਾਹਿਬ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਉਹਨਾਂ ਨੂੰ, ਨੇਤਾਵਾਂ ਨੂੰ ਡਰਾ ਨਹੀਂ ਸਕਦੇ।
ਉਹ ਕਿਸ ਮਕਸਦ ਦੇ ਨਾਲ ਕਹਿ ਰਹੇ ਨੇ ਜੀ? ਇਹੋ ਜਿਹਾ ਕਿਹੜਾ ਝੂਠਾ ਪਰਚਾ ਜਿਹੜਾ ਦੀ ਉਹ ਗੱਲ ਕਰ ਰਹੇ ਨੇ? ਦੇਖੋ, ਸਾਡੀ ਸਰਕਾਰ 1.75 ਸਾਲ ਹੋਣ ਵਾਲੇ ਨੇ, ਇੱਕ ਵੀ ਝੂਠਾ ਪਰਚਾ ਜਿਹੜਾ, ਇੱਕ ਵੀ ਨਜਾਇਜ਼ ਪਰਚਾ ਜਿਹੜਾ ਉਹ ਪੰਜਾਬ ਦੇ ਵਿੱਚ ਹੋਇਆ ਹੋਵੇ ਤਾਂ ਦੱਸੋ। ਉਹ ਹੁਣ ਜੇ ਉਹ ਕਹਿੰਦੇ ਨੇ ਵੀ ਜਿਹੜੇ ਉਹ ਜਾਂ ਉਹਨਾਂ ਦੇ ਸਾਥੀ ਉਹਨਾਂ ਦੀਆਂ ਸਰਕਾਰਾਂ ਵੇਲੇ ਕੋਈ ਕਰਪਸ਼ਨਾਂ ਦੇ ਵਿੱਚ, ਠੱਗੀਆਂ ਠੋਰੀਆਂ ਦੇ ਵਿੱਚ, ਗਲਤ ਪ੍ਰੈਕਟਿਸਿਸ ਦੇ ਵਿੱਚ ਇਨਵੋਲਵਡ ਰਹੇ ਨੇ ਤੇ ਹੁਣ ਉਹਨਾਂ ਤੇ ਵੀ ਬਣਦੀ ਕਾਰਵਾਈ ਕਾਨੂੰਨ ਮੁਤਾਬਕ ਨਾ ਹੋਵੇ ਤੇ ਇਹ ਤਾਂ ਜਸਟੀਫਾਈਡ ਨਹੀਂ ਹੈ, ਇਹ ਤਾਂ ਸੰਭਵ ਨਹੀਂ ਹੈ।
ਜਿਹੜੇ ਤੁਹਾਡੇ ਮੰਤਰੀਆਂ ਦੇ ਉੱਤੇ ਮਾਈਨਿੰਗ ਦਾ ਜਿਹੜਾ ਆਰੋਪ ਲੱਗ ਰਿਹਾ, ਉਹ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਸਾਰੀਆਂ ਹਵਾਈ ਗੱਲਾਂ ਨੇ, ਇਹ ਸਾਰੀਆਂ ਝੂਠੀਆਂ ਤੇ ਬੇਬੁਨਿਆਦ ਗੱਲਾਂ ਨੇ। ਆਰੋਪ ਲਾਉਣ ਦਾ ਕੀ ਹੈ? ਆਰੋਪ ਤਾਂ ਕੋਈ ਵੀ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਔਖਾ ਕੰਮ ਇਹ ਹੈ ਵੀ ਝੂਠੇ ਸੱਚੇ ਆਰੋਪ ਨੇ ਜਿਹੜੇ ਜਿਹੇ ਮਰਜ਼ੀ ਦੇ ਵਿੱਚ ਕੋਈ ਕੋਈ ਫੈਕਟ ਹੈਗਾ, ਜੇ ਇੱਕ ਵੀ ਕੋਈ ਫੈਕਟ ਹੋਵੇ ਤੇ ਉਹ ਸਰਕਾਰ ਦੇ ਧਿਆਨ 'ਚ ਲਿਆਉਣ, ਸੀਐਮ ਸਾਹਿਬ ਧਿਆਨ 'ਚ ਲਿਆਉਣ, ਉਹਦੇ ਮੁਤਾਬਕ ਜਿਹੜਾ ਸਰਕਾਰ ਚੱਲੇ।
ਸਰ, ਸੀਐਮ ਸਾਹਿਬ ਨੇ ਕਿਹਾ ਤਾਂ 5 ਰੁਪਏ ਰੇਤਾ ਮਿਲੂਗਾ, ਰੇਤਾ ਹੁਣ ਵੀ 40-45 ਰੁਪਏ ਮਿਲ ਰਿਹਾ ਜੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਦੇਖੋ, ਇਸ ਤਰ੍ਹਾਂ ਕਿ ਇਹਦੇ ਬਾਰੇ ਮੈਂ ਤੁਹਾਨੂੰ ਐਗਜ਼ੈਕਟ ਤਾਂ ਨਹੀਂ ਮੈਂ ਕਹਾਂ ਕੀ ਰੀਜ਼ਨ ਕੀ ਹੈ। ਸਰਕਾਰ ਨੇ ਕਿਹਾ ਸੀਗਾ ਕਿ 5 5.5 ਰੁਪਏ ਉੱਥੇ ਉਹਦੇ ਉੱਪਰ ਖੱਡ ਦੇ ਉੱਪਰ ਮਿਲੇਗਾ। ਜੇ ਕੋਈ ਇਸ ਤਰੀਕੇ ਦਾ ਇਸ਼ੂ ਤੁਹਾਡੇ ਕੋਲ ਹੈਗਾ ਮਾਰਕੀਟ, ਮੈਨੂੰ ਨਹੀਂ ਪਤਾ, ਮੈਂ ਨਾ ਇਹਨਾਂ ਦੇ ਨਾਲ ਕੋਈ ਮਕਾਨ ਪਾਇਆ, ਨਾ ਕੋਈ ਬਿਲਡਿੰਗ ਪਾਈ ਹੈ, ਨਾ ਕੋਈ ਕੋਠਾ ਪਾਇਆ।
ਸਰ, ਤੁਸੀਂ ਪਤਾ ਕਰਕੇ, ਹਾਂਜੀ ਹਾਂਜੀ,
ਨਹੀਂ, ਸੁਣ ਤਾਂ ਲਓ, ਸੁਣ ਤਾਂ ਲਓ, ਤੁਸੀਂ ਪਤਾ ਕੀਤਾ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਨਾ ਜੀ। ਤੁਸੀਂ ਮੈਨੂੰ ਦੱਸਿਆ, ਚੰਗੀ ਗੱਲ ਹੈ। ਇਸ ਤੋਂ ਬਾਅਦ ਮੇਰੀ ਸੀਐਮ ਸਾਹਿਬ ਨਾਲ ਮੀਟਿੰਗ, ਮੈਂ ਉਹਨਾਂ ਧਿਆਨ 'ਚ ਵੀ ਲਿਆਉਂਗਾ ਜੇ ਕੋਈ ਪਾਰਟਿਕੂਲਰ ਏਰੀਆ ਤੁਹਾਨੂੰ ਪਤਾ ਹੈ। ਜੀ,
ਕੋਈ ਸਾਹਮਣੇ ਆਂਦਾ ਤਾਂ ਉਸ ਦੇ ਉੱਤੇ ਕਾਰਵਾਈ ਕਰੋਗੇ ਜੋ ਬਲੈਕ ਕਰ ਰਹੇ ਨੇ?
1000% ਹੋਊਗੀ ਜੀ। ਤੁਸੀਂ ਇਕੱਲੀ ਗੱਲੀ ਬਾਤੀ, ਜ਼ਬਾਨੀ ਕਲਾਮੀ ਕੰਮ ਨਹੀਂ ਚੱਲਦਾ ਹੁੰਦਾ। ਤੁਸੀਂ ਮੈਨੂੰ ਇੰਨੇ ਮੀਡੀਆ ਵਾਲੇ ਬੈਠੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ, ਬੇਨਤੀ ਕਰੂੰਗਾ ਕਿ ਤੁਸੀਂ ਜਿੰਨੀਆਂ ਮਾਈਨਸ ਨੇ, ਜਿੰਨੀਆਂ ਤੁਹਾਨੂੰ ਲੱਗਦਾ ਵੀ ਇਹ ਇਲੀਗਲ ਮਾਈਨ ਚੱਲ ਰਹੀ ਹੈ, ਤੁਸੀਂ ਜਾਓ ਉੱਥੇ ਕਵਰੇਜ ਕਰੋ, ਫੁਟੇਜ ਸਾਨੂੰ ਭੇਜੋ। ਮੈਂ
ਨੰਬਰ ਕੀ ਹੈ ਤੁਹਾਡਾ ਜੀ, ਦੱਸੋਗੇ ਜੀ?
9357055555। ਕਿ ਜੋ ਟੀਚਰਸ ਹੁੰਦੇ ਨੇ, ਜੋ ਸਕੂਲ ਹੁੰਦੇ ਨੇ, ਉਹ ਦੇਸ਼ ਨੂੰ, ਸਮਾਜ ਨੂੰ ਦਾ ਭਵਿੱਖ ਸਿਰਜਣ ਦੇ ਵਿੱਚ ਸਭ ਤੋਂ ਵੱਡਾ ਰੋਲ ਇਹਨਾਂ ਦਾ ਹੁੰਦਾ ਹੈ ਔਰ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਸਰ ਜਗਜੀਤ ਸਿੰਘ ਜੀ ਧੂਰੀ ਹੋਣਾ ਨੇ, ਉਹਨਾਂ ਨੇ ਇਹ ਐਸੋਸੀਏਸ਼ਨ ਬਣਾ ਕੇ ਲਿਆ 2 ਸਾਲ ਪਹਿਲਾਂ ਕਿ ਜਦ ਸਾਰੇ ਸਕੂਲਾਂ ਨੂੰ ਆਰਗੇਨਾਈਜ਼ ਕੀਤਾ, ਫੈਪ ਬਣਾਈ ਔਰ ਅੱਜ 6500 ਸਕੂਲ ਉਹਨਾਂ ਨਾਲ ਐਸੋਸੀਏਟਡ ਨੇ ਤੇ ਅੱਜ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਤਨਾਮ ਸਿੰਘ ਸੰਧੂ ਜੀ ਦੇ ਐਸੋਸੀਏਸ਼ਨ ਨਾਲ ਇਹ ਅਵਾਰਡਸ, ਨੈਸ਼ਨਲ ਅਵਾਰਡਸ ਕੀਤੇ ਜਾ ਰਹੇ ਨੇ। ਮੈਨੂੰ ਇੱਥੇ ਪਹੁੰਚਣ ਦਾ ਮੌਕਾ ਮਿਲਿਆ। ਮੈਂ ਸਮਝਦਾ ਕਿ ਜਿਹੜੇ ਟੀਚਰਸ, ਜਿਹੜੇ ਸਕੂਲ, ਜਿਹੜੇ ਪ੍ਰਿੰਸੀਪਲਸ ਬੱਚਿਆਂ ਦਾ, ਦੇਸ਼ ਦਾ, ਸਮਾਜ ਦਾ ਭਵਿੱਖ ਸਵਾਰਨ ਦੇ ਵਿੱਚ ਇੰਨਾ ਵਧੀਆ ਰੋਲ ਅਦਾ ਕਰ ਰਹੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਐਪਰੀਸੀਏਸ਼ਨ, ਰਿਕੋਗਨੀਸ਼ਨ ਬਣਦੀ ਦੇਣੀ ਜ਼ਰੂਰ ਬਣਦੀ ਹੈ ਤੇ ਅੱਜ ਉਸੇ ਮਕਸਦ ਦੇ ਨਾਲ ਇੱਥੇ ਪਹੁੰਚਿਆ। ਬੜਾ ਵਧੀਆ ਫੰਕਸ਼ਨ ਹੈ ਜਿਹੜਾ ਉਹ ਸਾਰਿਆਂ ਨੇ ਰਲ ਮਿਲ ਕੇ ਕੀਤਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕੰਗ੍ਰੈਚੁਲੇਸ਼ਨ।
ਕੀ ਲੱਗ ਰਿਹਾ ਕਿ ਪ੍ਰਾਈਵੇਟ ਸਕੂਲ ਜਿਹੜੇ ਨੇ ਸਿੱਖਿਆ ਦੇਣ ਦੇ ਵਿੱਚ ਕਿੰਨੇ ਕਾਮਯਾਬ ਨੇ ਜੀ? ਪੰਜਾਬ ਸਰਕਾਰ ਕਿਉਂ ਨਹੀਂ ਉਪਰਾਲਾ ਕਰ ਰਹੀ ਸਿੱਖਿਆ ਦਾ ਜੀ?
ਨਹੀਂ ਪੰਜਾਬ, ਦੇਖੋ, ਇਸ ਤਰ੍ਹਾਂ ਹੁੰਦਾ ਜੀ ਕਿ ਤੁਸੀਂ ਇਹ ਨਹੀਂ ਕਰ ਸਕਦੇ ਹੈਗੇ, ਐਜੂਕੇਸ਼ਨ ਹੈ ਜਿਹੜੀ, ਵਿੱਦਿਆ ਹੈ ਜਿਹੜੀ, ਉਹਨੂੰ ਤੁਸੀਂ ਹੋਲਿਸਟਿਕਲੀ ਦੇਖਣਾ ਹੁੰਦਾ। ਇਹ ਨਹੀਂ ਕਹਿ ਸਕਦੇ ਹੈਗੇ ਵੀ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਹੈ, ਪ੍ਰਾਈਵੇਟ ਸੰਸਥਾਵਾਂ ਦੀ ਜ਼ਿੰਮੇਵਾਰੀ ਹੈ। ਇਹ ਇੱਕ ਕਲੈਕਟਿਵ ਜਿਹੜਾ ਮੈਂ ਸਮਝਦਾ ਕਿ ਉਪਰਾਲਾ ਹੈ, ਕਲੈਕਟਿਵ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਰੇ ਸਮਾਜ ਦੀ ਬਣਦੀ ਹੈ। ਸਮਾਜ ਦੇ ਵਿੱਚ ਸਰਕਾਰ ਵੀ ਆਉਂਦੀ ਹੈ ਤੇ ਪ੍ਰਾਈਵੇਟ ਇੰਸਟੀਟਿਊਸ਼ਨਸ ਵੀ ਆਉਂਦੇ ਨੇ। ਸੋ ਮੈਂ ਸਮਝਦਾ ਕਿ ਇੱਕ ਦੂਜੇ ਨੂੰ ਕੰਪਲੀਮੈਂਟ ਕਰਨਾ ਚਾਹੀਦਾ ਹੈ ਔਰ ਇਹ ਹਮੇਸ਼ਾ ਤੁਸੀਂ ਮੇਰੀ ਮੀਡੀਆ ਨੂੰ ਮੈਂ ਕਈ ਵਾਰੀ ਬੇਨਤੀ ਕੀਤੀ ਹੈ ਕਿ ਹਮੇਸ਼ਾ ਸਰਕਾਰੀ ਸਕੂਲਾਂ ਨੂੰ ਜਾਂ ਪ੍ਰਾਈਵੇਟ ਸਕੂਲਾਂ ਨੂੰ ਆਹਮਣੇ ਸਾਹਮਣੇ ਨਾ ਖੜਾ ਕਰਿਆ ਕਰੋ, ਉਹਨਾਂ ਨੂੰ ਇੱਕੋ ਹੀ ਰਾਹ ਤੇ ਖੜਾ ਕਰਿਆ ਕਰੋ ਕਿ ਦੇਸ਼ ਨੂੰ, ਸਮਾਜ ਨੂੰ, ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਉਹਦੇ ਵਿੱਚ ਹਰ ਕੋਈ ਆਪਣਾ ਰੋਲ ਹੈ ਜਿਹੜਾ ਉਹ ਵਧੀਆ ਤੇ ਚੰਗਾ ਤੇ ਪੋਜ਼ਿਟਿਵ ਰੋਲ ਅਦਾ ਕਰੇ।
ਅਮਨ ਜੀ, ਸੁਖਬੀਰ ਸਿੰਘ ਬਾਦਲ ਦਾ ਅੱਜ ਦਾ ਬਿਆਨ ਹੈਗਾ ਕਿ ਝੂਠੇ ਪਰਚੇ ਦਰਜ ਕਰਕੇ ਮੁੱਖ ਮੰਤਰੀ ਸਾਹਿਬ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ, ਨੇਤਾਵਾਂ ਨੂੰ ਡਰਾ ਨਹੀਂ ਸਕਦੇ।
ਨਹੀਂ, ਉਹ ਕਿਸ ਮਕਸਦ ਦੇ ਨਾਲ ਕਹਿ ਰਹੇ ਨੇ ਜੀ? ਇਹੋ ਜਿਹਾ ਕਿਹੜਾ ਝੂਠਾ ਪਰਚਾ ਜਿਹੜਾ ਦੀ ਉਹ ਗੱਲ ਕਰ ਰਹੇ ਨੇ? ਦੇਖੋ, ਸਾਡੀ ਸਰਕਾਰ 1.75 ਸਾਲ ਹੋਣ ਵਾਲੇ ਨੇ, ਇੱਕ ਵੀ ਝੂਠਾ ਪਰਚਾ ਜਿਹੜਾ, ਇੱਕ ਵੀ ਨਜਾਇਜ਼ ਪਰਚਾ ਜਿਹੜਾ ਉਹ ਪੰਜਾਬ ਦੇ ਵਿੱਚ ਹੋਇਆ ਹੋਵੇ ਤਾਂ ਦੱਸੋ। ਉਹ ਹੁਣ ਜੇ ਉਹ ਕਹਿੰਦੇ ਨੇ ਵੀ ਜਿਹੜੇ ਉਹ ਜਾਂ ਉਹਨਾਂ ਦੇ ਸਾਥੀ ਉਹਨਾਂ ਦੀਆਂ ਸਰਕਾਰਾਂ ਵੇਲੇ ਕੋਈ ਕਰਪਸ਼ਨਾਂ ਦੇ ਵਿੱਚ, ਠੱਗੀਆਂ ਠੋਰੀਆਂ ਦੇ ਵਿੱਚ, ਗਲਤ ਪ੍ਰੈਕਟਿਸਿਸ ਦੇ ਵਿੱਚ ਇਨਵੋਲਵਡ ਰਹੇ ਨੇ ਤੇ ਹੁਣ ਉਹਨਾਂ ਤੇ ਵੀ ਬਣਦੀ ਕਾਰਵਾਈ ਕਾਨੂੰਨ ਮੁਤਾਬਕ ਨਾ ਹੋਵੇ ਤੇ ਇਹ ਤਾਂ ਜਸਟੀਫਾਈਡ ਨਹੀਂ ਹੈ, ਤਾਂ ਸੰਭਵ ਨਹੀਂ ਹੈ।
ਤੇ ਸਰ, ਪੰਜਾਬ ਸਰਕਾਰ ਕਿਆ ਉਪਰਾਲਾ ਕਰ ਰਹੀ ਹੈ ਸਿੱਖਿਆ ਨੂੰ ਉੱਚਾ ਚੱਕਣ ਦਾ ਜੀ? ਤੁਸੀਂ ਇੱਕ ਐਲਾਨ ਕਰਿਆ ਜੀ ਸਟੇਜ ਤੇ, ਕੀ ਹੈ ਜੀ ਉਹ, ਕੀ ਕਹਿਣਾ ਚਾਹੋਗੇ?
ਅਸੀਂ ਪਿਛਲੇ ਦੌਰ ਦੇ ਵਿੱਚ ਫੈਸਲਾ ਕੀਤਾ ਸੀਗਾ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਕਿ ਪੰਜਾਬ ਦੇ ਬੱਚਿਆਂ ਨੂੰ, ਕਿਉਂਕਿ ਰਿਪਰੈਜ਼ੈਂਟੇਸ਼ਨ ਸਿਵਲ ਸਰਵਿਸਿਜ਼ ਦੇ ਵਿੱਚ, ਯੂਪੀਐਸਸੀ ਦੇ ਵਿੱਚ ਘਟ ਰਹੀ ਹੈ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਬੱਚਿਆਂ ਦੀ, 8 UPSC training centres ਨੇ ਜਿਹੜੇ ਫ੍ਰੀ ਆਫ ਕਾਸਟ ਉਹ ਪੰਜਾਬ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ, ਜਿੱਥੇ ਲੋੜਵੰਦ, ਗਰੀਬ, ਮੈਰੀਟੋਰੀਅਸ, ਇੰਟੈਲੀਜੈਂਟ ਬੱਚਿਆਂ ਨੂੰ ਉਹਨਾਂ ਨੂੰ ਸਿੱਖਿਆ ਜਿਹੜੀ ਇਹ ਦਿੱਤੀ ਜਾਊਗੀ। ਖਰਚਾ ਉਹਦਾ ਸਾਰਾ ਪੰਜਾਬ ਸਰਕਾਰ ਚੱਕੇਗੀ, ਤਾਂ ਕਿ ਉਹ ਇਕੱਲੇ ਪੰਜਾਬ ਦੀ ਨਹੀਂ, ਦੇਸ਼ ਦੀ ਔਰ ਫੋਰਨ ਦੇ ਵਿੱਚ ਵੀ ਉਹ ਦੇਸ਼ ਦੀ ਸੇਵਾ ਜਿਹੜੀ ਉਹ ਕਰ ਸਕਣ।
ਅਮਨ ਅਰੋੜਾ ਜੀ, ਇੱਕ ਕੁਐਸਚਨ ਹੈ ਜੀ ਕਿ ਇਹ ਜਿਹੜੀਆਂ ਨੇ ਪਿੰਡਾਂ ਦੀਆਂ ਰਜਿਸਟਰੀਆਂ ਜਿਹੜੀਆਂ ਬੰਦ ਹੋ ਗਈਆਂ ਨੇ, ਬਹੁਤ ਦੇਰ ਤੋਂ, ਲੰਬੇ ਸਮੇਂ ਤੋਂ ਬੰਦ ਹੈ। ਕਿਸੇ ਨੇ ਵਿਆਹ ਕਰਨਾ ਆਪਣੇ ਬੱਚੇ ਦਾ, ਕਿਸੇ ਨੇ ਆਪਣੇ ਬੱਚੇ ਨੂੰ ਵਿਦੇਸ਼ ਭੇਜਣਾ, ਉਹ ਜਿਹੜੀਆਂ ਛੋਟੀਆਂ ਰਜਿਸਟਰੀਆਂ ਜਿਹੜੀਆਂ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਤੇ ਘਰ ਦਾ, ਉਹ ਇਸ ਟਾਈਮ ਬੰਦ ਹੈ, ਲੋਕ ਮਰਨੇ ਦੀ ਕਗਾਰ ਤੇ ਹੈ। ਕਦੋਂ ਤੱਕ ਖੁੱਲਣਗੀਆਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਇਹ ਤੁਹਾਡਾ ਸਵਾਲ ਬੜਾ ਜਨਰਿਕ ਸਵਾਲ ਹੈ ਜੀ, ਇਹ ਜਨਰਲ ਸਵਾਲ ਹੈ। ਕਿਹੜੀ ਰਜਿਸਟਰੀ ਤੁਸੀਂ ਗੱਲ ਕਰ ਰਹੇ ਹੋ?
ਪਿੰਡ ਦੀਆਂ, ਜਿਹੜੇ ਪੇਂਡੂ ਖੇਤਰ ਦੀਆਂ ਜੀ।
ਸੁਣੋ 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 ਤੁਸੀਂ ਜੀ, ਉਹਦੇ ਵਿੱਚ ਜੇ ਤਾਂ ਐਨਓਸੀ ਦੀ ਤੁਸੀਂ ਗੱਲ ਕਰ ਰਹੇ ਹੋ, ਐਨਓਸੀ ਕਰਕੇ ਰਜਿਸਟਰੀ
ਬਿਨਾਂ ਐਨਓਸੀ ਦੇ ਗਮਾਂਡਾ ਵਾਲੀਆਂ ਜਿਹੜੀਆਂ ਨਾ 3 ਵਿਸਵੇ ਦੀਆਂ, ਉਹ 6 ਕਨਾਲ ਤੱਕ ਰਜਿਸਟਰੀਆਂ ਖੁੱਲੀਆਂ, ਇਹ ਛੋਟੀਆਂ ਰਜਿਸਟਰੀਆਂ ਜਿਹੜੀਆਂ ਸਰਕਾਰ ਨੇ ਬੰਦ ਕੀਤੀਆਂ ਹੋਈਆਂ।
ਨਹੀਂ, ਉਹਦੇ ਜਿਹੜਾ ਐਨਓਸੀ ਦਾ ਇਸ਼ੂ ਸੀਗਾ, ਉਹ ਪਹਿਲਾਂ ਅਸੀਂ ਇੱਕ ਪੋਰਟਲ ਬਣਾਇਆ ਸੀਗਾ ਜਿਹਦੇ 'ਚ ਬੰਦਾ ਆਪਦੇ ਡਾਕੂਮੈਂਟਸ ਉਹ ਅਪਲੋਡ ਕਰੇ ਤੇ ਵਿਦਇਨ 21 ਡੇਜ਼ ਹੈ ਜਿਹੜਾ ਉਹਦਾ ਐਨਓਸੀ ਇਸ਼ੂ ਹੋ ਜਾਣਾ ਤੇ ਰਜਿਸਟਰੀ ਹੋ ਜਾਣੀ ਹੈ। ਫਿਰ ਅਸੀਂ ਤਕਰੀਬਨ 5800 ਦੇ ਪਿੰਡ ਦੇ ਕਰੀਬ ਪਿੰਡ ਨੇ ਜਿਹੜੇ, ਅਸੀਂ ਉਹਨਾਂ ਨੂੰ ਐਨਓਸੀ ਤੋਂ ਐਗਜ਼ੈਂਪਟ ਕਰਤਾ ਸੀਗਾ। ਹੁਣ ਕੋਈ ਜੇ ਏਰੀਆ ਇਹੋ ਜਿਹਾ ਹੈਗਾ ਕਿ ਜਿੱਥੇ ਕੋਈ ਕੋਲੋਨਾਈਜੇਸ਼ਨ ਹੋਈ ਹੈ ਜਾਂ ਹੋ ਰਹੀ ਹੈ ਜਾਂ ਹੋਣ ਦੇ ਚਾਂਸਸ ਨੇ, ਸਿਰਫ ਉੱਥੇ ਐਨਓਸੀ ਦਾ ਜਾਂ ਰਜਿਸਟਰੀ ਦਾ ਇਸ਼ੂ ਹੈ, ਬਾਕੀ ਹੋਰ ਕਿਤੇ ਇਸ਼ੂ
ਸਰ, ਮੋਹਾਲੀ ਜ਼ਿਲ੍ਹਾ ਬਿਲਕੁਲ ਬੰਦ ਹੋਇਆ ਵਾ ਜੀ, ਲੋਕਾਂ ਨੂੰ ਬਹੁਤ।
ਨਹੀਂ। ਉਹਦਾ ਰੀਜ਼ਨ ਕੀ ਹੈ ਜੀ? ਉਹਦਾ ਰੀਜ਼ਨ ਦੋ ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਜਿਹੜਾ ਐਨਓਸੀ ਤੁਸੀਂ ਗੱਲ ਕਰ ਰਹੇ ਹੋ, ਇੱਕ ਉਹਦੇ ਕਰਕੇ ਹੈ, ਜਾਂ ਜਿਹੜੀ ਕੋਈ I think ਮੈਨੂੰ ਪਤਾ ਲੱਗਿਆ ਕਿ ਜੋ ਕਲਰਕਸ ਦੀ ਪੈਨ ਡਾਊਨ ਸਟ੍ਰਾਈਕ ਚੱਲ ਰਹੀ ਹੈ, ਉਹਦੀ ਵਜ੍ਹਾ ਕਰਕੇ ਹੈ।
ਨਹੀਂ ਸਰ, ਤੁਸੀਂ ਸਮਝ ਨਹੀਂ ਰਹੇ ਸਰ, ਜਿਹੜੀ ਰਜਿਸਟਰੀਆਂ ਨੇ ਨਾ ਛੋਟੀਆਂ, ਉਹ ਬੰਦ ਹੋਈਆਂ ਵੀ ਆ ਜੀ। 6 ਕਨਾਲ ਤੱਕ ਦੀ 10 ਵਿਸਵੇ ਦੀ ਰਜਿਸਟਰੀ ਜਿਹੜੀ ਪਿੰਡਾਂ ਦੀ ਹੋ ਰਹੀ ਹੈ, ਐਗਰੀਕਲਚਰ ਜਿਹੜੀ ਹੈ, ਜਿਹੜੇ ਪਿੰਡਾਂ ਦੇ ਜ਼ਿਮੀਂਦਾਰ ਤੇ ਛੋਟੇ ਛੋਟੇ ਆਪਣੀ ਜ਼ਮੀਨ ਵੇਚ ਕੇ ਘਰ ਦਾ ਗੁਜ਼ਾਰਾ ਕਰਦੇ, ਉਹਨਾਂ ਨੂੰ ਇਸ ਟਾਈਮ ਬਹੁਤ ਵੇਚ ਕੇ ਘਰ ਦਾ ਗੁਜ਼ਾਰਾ ਕਰਦੇ, ਉਹਨਾਂ ਨੂੰ ਇਸ ਟਾਈਮ ਬਹੁਤ ਔਖੀ ਹੋਈ ਹੋਈ
ਨਹੀਂ, ਦੇਖੋ, ਇਹ ਚੀਜ਼ ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗ ਰਹੀ ਹੈ ਮੈਨੂੰ, ਕਿਉਂਕਿ ਇਹ ਡਿਪਾਰਟਮੈਂਟ ਨਾ ਹਾਊਸਿੰਗ ਨਾ ਰੈਵਨਿਊ ਮੇਰੇ ਕੋਲ ਨਹੀਂ ਹੈਗਾ, ਸੋ ਇਸ ਕਰਕੇ ਮੈਨੂੰ ਇਹਦਾ ਪੂਰਾ ਪਤਾ ਨਹੀਂ ਹੈ। ਪਰ ਜੇ ਕੋਈ ਇਸ ਤਰ੍ਹਾਂ ਦਾ ਇਸ਼ੂ ਹੈ ਤੇ ਡੈਫੀਨੇਟਲੀ ਮੈਂ ਜਿਹੜੇ ਮੇਰੇ ਕੰਸਰਨਡ ਮਿਨਿਸਟਰ ਕਲੀਗਸ ਹੈਗੇ, ਮੈਂ ਉਹਨਾਂ ਨਾਲ ਟੇਕ ਅਪ ਕਰਕੇ ਜਲਦੀ ਕਰਾ ਦਾਂਗਾ।
ਹੈ। ਸਰ, ਇੱਕ ਇੱਕ ਕੁਐਸਚਨ ਹੋ ਰਿਹਾ ਹੈ ਤੇ ਤੁਹਾਡੇ ਮੰਤਰੀਆਂ ਦੇ ਉੱਤੇ ਮਾਈਨਿੰਗ ਦਾ ਜਿਹੜਾ ਆਰੋਪ ਲੱਗ ਰਿਹਾ, ਉਹ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਸ ਤਰ੍ਹਾਂ ਹੈ ਕਿ ਇਹ ਸਾਰੀਆਂ ਹਵਾਈ ਗੱਲਾਂ ਨੇ, ਇਹ ਸਾਰੀਆਂ ਝੂਠੀਆਂ ਤੇ ਬੇਬੁਨਿਆਦ ਗੱਲਾਂ ਨੇ। ਜਿਹੜੇ ਆਪ ਮਾਈਨਿੰਗ ਦੇ ਸਰਗਨੇ ਰਹੇ ਨੇ, ਅੱਜ ਉਹ ਸਾਡੇ, ਮੈਨੂੰ ਤਾਂ ਪਹਿਲਾਂ ਇਹ ਤੁਹਾਡੇ ਤੋਂ ਹੀ ਪਤਾ ਲੱਗ ਰਿਹਾ ਕਿਹੜੇ ਮੰਤਰੀ ਦੇ ਉੱਪਰ ਤੁਸੀਂ ਐਲੀਗੇਸ਼ਨਾਂ ਦੀ ਗੱਲ ਕਰ
ਬੈਂਸ, ਸਿੱਖਿਆ ਮੰਤਰੀ ਬੈਂਸ ਦੇ ਉੱਤੇ ਲੱਗ ਰਿਹਾ ਜੀ, ਦੇਖੋ ਧਰਨੇ ਵੀ ਲੱਗੇ ਹੋਏ ਨੇ ਉਹਨਾਂ ਦੇ ਜੀ।
ਤੇ ਮੇਰੇ ਸਮਝੋ ਇੱਕ ਮਿੰਟ ਗੱਲ ਨੂੰ, ਆਰੋਪ ਲਾਉਣ ਦਾ ਕੀ ਹੈ? ਆਰੋਪ ਤਾਂ ਕੋਈ ਵੀ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਔਖਾ ਕੰਮ ਇਹ ਹੈ ਵੀ ਝੂਠੇ ਸੱਚੇ ਆਰੋਪ ਨੇ ਜਿਹੜੇ ਜਿਹੇ ਮਰਜ਼ੀ ਵਿੱਚ ਕੋਈ ਕੋਈ ਫੈਕਟ ਹੈਗਾ, ਜੇ ਇੱਕ ਵੀ ਕੋਈ ਫੈਕਟ ਹੋਵੇ ਤੇ ਉਹ ਸਰਕਾਰ ਦੇ ਧਿਆਨ ਚ ਲਿਆਉਣ, ਸੀਐਮ ਸਾਹਿਬ ਧਿਆਨ ਚ ਲਿਆਉਣ, ਉਹਦੇ ਮੁਤਾਬਕ ਜਿਹੜਾ ਸਰਕਾਰ ਚੱਲੇ।
ਸਰ, ਸੀਐਮ ਸਾਹਿਬ ਨੇ ਕਿਹਾ 5 ਰੁਪਏ ਰੇਤਾ ਮਿਲੂਗਾ, ਰੇਤਾ ਹੁਣ ਵੀ 40-45 ਰੁਪਏ ਮਿਲ ਰਿਹਾ ਜੀ।
ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਸਰਕਾਰ ਨੇ ਕਿਹਾ ਸੀਗਾ ਕਿ 5 5.5 ਰੁਪਏ ਉੱਥੇ ਉਹਦੇ ਉੱਪਰ ਖੱਡ ਦੇ ਉੱਪਰ ਮਿਲੇਗਾ। ਜੇ ਕੋਈ ਇਸ ਤਰੀਕੇ ਦਾ ਇਸ਼ੂ ਤੁਹਾਡੇ ਕੋਲ ਹੈਗਾ, ਮਾਰਕੀਟ ਮੈਨੂੰ ਨਹੀਂ ਪਤਾ, ਮੈਂ ਨਾ ਇਹਨਾਂ ਦੇ ਨਾਲ ਕੋਈ ਮਕਾਨ ਪਾਇਆ, ਨਾ ਕੋਈ ਬਿਲਡਿੰਗ ਪਾਈ ਹੈ, ਨਾ ਕੋਈ ਕੋਠਾ ਪਾਇਆ।
ਸਰ, ਤੁਸੀਂ ਪਤਾ ਕਰਕੇ।
ਨਹੀਂ, ਸੁਣ ਤਾਂ ਲਓ, ਸੁਣ ਤਾਂ ਲਓ, ਤੁਸੀਂ ਪਤਾ ਕੀਤਾ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਨਾ ਜੀ, ਸੁਣ ਤਾਂ ਲਓ ਇੱਕ ਮਿੰਟ।
ਹਾਂਜੀ ਹਾਂਜੀ
ਜੇ ਕੋਈ ਤੁਹਾਡੇ ਇਹੋ ਜਿਹੀ ਗੱਲ ਤੁਹਾਡੇ ਧਿਆਨ ਦੇ ਵਿੱਚ ਹੈਗੀ, ਤੁਸੀਂ ਇੱਕ ਮਕੈਨਿਜ਼ਮ ਹੁੰਦਾ ਹਰੇਕ, ਇਹ ਨਹੀਂ ਹੁੰਦਾ ਹੈਗਾ ਕਿ ਸਿਰਫ ਔਰ ਸਿਰਫ ਆਪਾਂ ਮੀਡੀਆ ਵਾਲਾ ਰੋਲ ਹੀ ਅਦਾ ਕਰ ਰਹੇ। ਮੀਡੀਆ ਤੋਂ ਪਹਿਲਾਂ ਤੁਸੀਂ ਇੱਕ ਜ਼ਿੰਮੇਵਾਰ ਪੰਜਾਬੀ ਵੀ ਹੋ। ਜੇ ਕੋਈ ਇਹੋ ਜਿਹੀ ਚੀਜ਼, ਇਹੋ ਜਿਹੀ ਪ੍ਰੈਕਟਿਸ ਸਮਾਜ ਦੇ ਵਿੱਚ ਹੋ ਰਹੀ ਹੈ ਜਿਹੜੀ ਕਿ ਸਰਕਾਰ ਦੀ ਪਾਲਿਸੀ ਦੇ ਅਗੇਂਸਟ ਹੈ, ਤੁਸੀਂ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਡੀਸੀ ਦੇ ਧਿਆਨ ਦੇ ਵਿੱਚ ਲੈ ਕੇ ਆਓ ਤੇ ਉਹਦੇ ਮੁਤਾਬਕ ਸਰਕਾਰ ਹੈ ਜਿਹੜੀ, ਤੁਸੀਂ ਮੈਨੂੰ ਦੱਸਿਆ ਚੰਗੀ ਗੱਲ ਹੈ, ਇਸ ਤੋਂ ਬਾਅਦ ਮੇਰੀ ਸੀਐਮ ਸਾਹਿਬ ਨਾਲ ਮੀਟਿੰਗ, ਮੈਂ ਉਹਨਾਂ ਧਿਆਨ 'ਚ ਵੀ ਲਿਆਉਂਗਾ। ਜੇ ਕੋਈ ਪਾਰਟਿਕੂਲਰ ਏਰੀਆ ਤੁਹਾਨੂੰ ਪਤਾ ਹੈ ਤਾਂ ਦੱਸੋ ਉੱਥੇ।
ਸਾਰੇ ਕਿਤੇ ਹੀ ਸਰ, ਕੁਰਾਲੀ ਦੇਖ ਲਓ, ਖਰੜ ਦੇਖ ਲਓ, ਪਹੁੰਚ ਜਿਹੜਾ ਟਿੱਪਰ ਹੈ 45 ਰੁਪਏ ਫੁੱਟ ਮਿਲ ਰਿਹਾ ਜੀ ਰੇਤਾ।
ਦੇਖੋ, ਇਸ ਮੇਰੀ ਗੱਲ ਨੂੰ ਸਮਝੋ ਇੱਕ ਮਿੰਟ ਤੁਸੀਂ। ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਦੋ ਕਾਰਨ ਹੁੰਦੇ ਨੇ ਹਮੇਸ਼ਾ ਜਦੋਂ ਵੀ ਕੋਈ ਪ੍ਰਾਈਸ ਰਾਈਜ਼ ਹੁੰਦਾ ਹੈ। ਉਹ ਇੱਕ ਕਾਰਨ ਤਾਂ ਇਹ ਹੁੰਦਾ ਹੈ ਕਿ ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਸਿਸਟਮ ਚੱਲਦਾ ਸੀਗਾ ਕਿ ਪੋਲੀਟੀਕਲ ਲੋਕਾਂ ਦਾ, ਪੁਲਿਸ ਦਾ ਮਾਫੀਆ ਬਣਿਆ ਹੁੰਦਾ ਸੀਗਾ, ਕਾਰਟਲਾਈਜੇਸ਼ਨ ਬਣੀ ਹੋਈ ਹੁੰਦੀ ਸੀਗੀ, ਉਹਦੀ ਵਜ੍ਹਾ ਕਰਕੇ ਰੇਟ ਹੈ ਜਿਹੜਾ ਉਹ ਜਾਣ ਕੇ ਉੱਚਾ ਚੱਕਿਆ ਜਾਂਦਾ ਸੀਗਾ। ਇੱਕ ਤਾਂ ਰੀਜ਼ਨ ਇਹ ਸੀਗਾ ਪਿਛਲੀਆਂ ਸਰਕਾਰਾਂ ਵੇਲੇ। ਜੋ ਮੈਨੂੰ ਮੇਰੇ ਕੋਲ ਜਿੰਨੀ ਕੁ ਜਾਣਕਾਰੀ ਹੈਗੀ, ਮੈਂ ਐਗਜ਼ੈਕਟ ਨਹੀਂ ਕਹਿੰਦਾ ਕਿ ਮੇਰੇ ਕੋਲ 100, ਕਿਉਂਕਿ ਮੇਰੇ ਕੋਲ ਡਿਪਾਰਟਮੈਂਟ ਨਹੀਂ ਹੈ, ਨਾ ਹੀ ਸਾਡੇ ਵਾਲੇ ਇਲਾਕੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਨਾ ਹੀ ਕਿਤੇ ਕੋਈ ਇਹੋ ਜਿਹਾ ਮਾਈਨਿੰਗ ਮੂਨਿੰਗ ਵਾਲਾ, ਨਾ ਕੋਈ ਨਹਿਰ ਨਿਕਲਦੀ ਹੈ ਚੰਗੇ, ਬਲਕਿ ਕੋਈ ਖੱਡਾਂ ਨਹੀਂ ਹੈਗੀਆਂ, ਉਸ ਕਰਕੇ ਅੰਦਾਜ਼ਾ ਨਹੀਂ ਹੁੰਦਾ। ਪਰ ਜੇ ਤੁਸੀਂ ਇਸ ਏਰੀਆ ਦੀ ਗੱਲ ਕਰਦੇ ਹੋ ਤੇ ਇੱਕ ਰੀਜ਼ਨ ਉਹਦਾ ਇਹ ਹੋ ਸਕਦਾ ਕਿ ਜਦੋਂ ਸਖਤੀ ਹੁੰਦੀ ਹੈ ਤੇ ਸਪਲਾਈ ਘਟ ਜਾਂਦੀ ਹੈ, ਜਦੋਂ ਸਪਲਾਈ ਘਟ ਜਾਂਦੀ ਹੈ ਤੇ ਉਹਦੀ ਡਿਮਾਂਡ ਤੇਜ਼ ਹੋ ਜਾਂਦੀ ਹੈ, ਡਿਮਾਂਡ ਵੱਧ ਜਾਂਦੀ ਹੈ। ਜਦੋਂ ਡਿਮਾਂਡ ਤੇਜ਼ ਹੋਊਗੀ ਤੇ ਇਹ ਦੁਨੀਆ ਦਾ ਨੈਚੁਰਲ ਫੀਨੋਮੀਨਾ ਹੈ ਕਿ ਸਪਲਾਈ ਘੱਟ ਹੋਊਗੀ ਤਾਂ ਰੇਟ ਵੱਧ ਹੋਊਗਾ, ਡਿਮਾਂਡ ਵੱਧ ਹੋਊਗੀ, ਤੇ ਜੇ ਸਪਲਾਈ ਖੁੱਲੀ ਹੋਵੇ, ਠੀਕ ਹੈ ਨਾ, ਤੇ ਉਹਦੇ ਨਾਲ ਫਿਰ ਰੇਟ ਹੈ ਜਿਹੜਾ ਉਹ ਕੰਟਰੋਲ ਦੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਵੀ ਹੋ ਸਕਦਾ ਹੈ ਕਿ ਕਿਉਂਕਿ ਇਲੀਗਲ ਮਾਈਨਿੰਗ ਦੇ ਉੱਪਰ ਸਰਕਾਰ ਨੇ ਨਕੇਲ ਕਸੀ ਹੋਈ ਹੈ ਔਰ ਸਪਲਾਈ ਘੱਟ ਹੈ, ਇਹਦੇ ਕਰਕੇ ਵੀ ਹੋ ਸਕਦਾ ਰੇਟ ਤੇਜ਼ ਹੋਏ ਹੋਣ। ਪਰ ਇਹ ਵੀ ਜੇ ਚੀਜ਼
ਅਗਰ ਤੁਹਾਡੀ ਨੌਲੇਜ ਅਗਰ ਕੋਈ ਸਾਹਮਣੇ ਆਂਦਾ ਤਾਂ ਉਸ ਦੇ ਉੱਤੇ ਕਾਰਵਾਈ ਕਰੋਗੇ ਜੋ ਬਲੈਕ ਕਰ ਰਹੇ ਨੇ?
1000% ਹੋਊਗੀ ਜੀ। ਤੁਸੀਂ ਇਕੱਲੀ ਗੱਲੀ ਬਾਤੀ, ਜ਼ਬਾਨੀ ਕਲਾਮੀ ਕੰਮ ਨਹੀਂ ਚੱਲਦਾ ਹੁੰਦਾ। ਤੁਸੀਂ ਮੈਨੂੰ ਇੰਨੇ ਮੀਡੀਆ ਵਾਲੇ ਬੈਠੇ ਹੋ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿੰਨੀਆਂ ਮਾਈਨਸ ਨੇ, ਜਿੰਨੀਆਂ ਤੁਹਾਨੂੰ ਲੱਗਦਾ ਵੀ ਇਹ ਇਲੀਗਲ ਮਾਈਨ ਚੱਲ ਰਹੀ ਹੈ, ਤੁਸੀਂ ਜਾਓ ਉੱਥੇ ਕਵਰੇਜ ਕਰੋ, ਫੁਟੇਜ ਸਾਨੂੰ ਭੇਜੋ। ਮੈਂ
ਨੰਬਰ ਕੀ ਹੈ ਤੁਹਾਡਾ ਜੀ, ਦੱਸੋਗੇ ਜੀ?
9357055555।